ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਵੀਡੀਓ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਗਰਮੀ ਬਹੁਤ ਹੋਈ ਪਈ ਹੈ, ਸਵੇਰ ਦਾ ਟਾਈਮ ਹੈ, ਮੈਂ ਰਮਾ ਰਹੀ ਸੀਗੀ ਮੱਝਾਂ। ਸਵੇਰੇ ਆਪਣੀ ਡਿਊਟੀ ਆਉਂਦੀ ਆ ਤੇ ਆਪਾਂ ਨੂੰ ਸਵੇਰੇ ਸਵੇਰੇ ਮੱਝਾਂ ਨਮਾ ਦਿੰਦੇ ਹੁੰਦੇ ਆ, ਨਾਲੇ ਚੱਲ ਮੱਛਰ ਮੁੱਛਰ ਜਿਹੜਾ ਮਾੜਾ ਮੋਟਾ ਲੜਦਾ ਹਨਾ ਪਸ਼ੂਆਂ ਦੇ, ਆਰਾਮਦਾਰੀ ਆ ਜਾਂਦੀ ਹੈ ਮੱਝਾਂ ਨੂੰ। ਤੇ ਮੱਝਾਂ ਨੂੰ ਨਵਾਏ ਬਿਨਾਂ ਅਸੀਂ ਨਹੀਂ ਰਹਿ ਸਕਦੇ ਇੱਕ ਦਿਨ ਵੀ ਨਹੀਂ। ਵੈਸੇ ਹਰ ਇੱਕ ਭੈਣ ਭਾਈ ਨਵਾਉਂਦੇ ਅੱਜ ਕੱਲ੍ਹ ਤਾਂ ਮੱਝਾਂ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈਗੀ ਆ। ਹੁਣ ਤਾਂ 2-3 ਦਿਨਾਂ 'ਚ ਤਾਂ ਬਹੁਤ ਗਰਮੀ ਪੈ ਰਹੀ ਆ। ਪਹਿਲਾਂ ਤਾਂ ਮੀਂਹ ਜੇ ਪੈਂਦੇ ਰਹੇ, ਇੱਕ ਦੋ ਦਿਨ ਤੋਂ ਮੀਂਹ ਪੈ ਜਾਂਦਾ ਸੀਗਾ, ਠੰਡ ਹੋ ਜਾਂਦੀ ਸੀ, ਤੇ ਹੁਣ ਤਾਂ 2-3 ਦਿਨਾਂ ਤੋਂ ਬਹੁਤ ਗਰਮੀ ਹੋਈ ਪਈ ਆ। ਮੱਝਾਂ ਵੀ ਆਰਾਮਦਾਰੀ ਨਾਲ ਖੜ੍ਹ ਜਾਂਦੀਆਂ ਨੇ ਆਪਾਂ ਜਦੋਂ ਪਾਣੀ ਪਾਉਂਦੇ ਉੱਪਰ। ਤੇ ਬਸ ਜੀ, ਗਰਮੀ ਕਰਕੇ ਕੋਈ ਬਲੌਗ ਵੀ ਨਹੀਂ ਪਾਉਂਦਾ ਹੈਗਾ। ਬਸ ਐਂ ਹੁੰਦਾ ਗਰਮੀ 'ਚ ਹੈ ਨਾ, ਕਾਹਲੀ ਕਾਹਲੀ ਜਿਹੜਾ ਕੰਮ ਨਿਬੜਦਾ ਨਿਬੇੜ ਲਈਏ, ਤੇ ਵਲੌਗ ਵੀ ਬਣਾਉਣ ਨੂੰ ਜੀਅ ਨਹੀਂ ਕਰਦਾ, ਕੀ ਕਰੀਏ। ਤੇ ਬਸ ਥੋੜ੍ਹੀ ਜਿਹੀ ਕਲਿੱਪ ਮੈਂ ਆਪਣੇ ਬੇਟੇ ਤੋਂ ਬਣਵਾਈ ਸੀਗੀ। ਤੇ ਆਪਾਂ ਨੂੰ ਕਮੈਂਟ ਕਰਿਆ ਸੀਗਾ ਕਿਸੇ ਭਰਾ ਹੈ, ਪਤਾ ਨਹੀਂ ਭੈਣ ਹੈ, ਪ੍ਰੀਤ ਦੀ ਆਈਡੀ ਤੋਂ, ਤੇ ਉਹਨਾਂ ਨੇ ਪੁੱਛਿਆ ਸੀਗਾ ਵੀ ਤੁਸੀਂ ਮੱਝਾਂ ਨੂੰ ਕਿਹੜੀ ਦਾਣਾ ਫੀਡ ਪਾਉਂਦੇ ਹੋ। ਅਸੀਂ ਸਪੈਸ਼ਲ ਦਾਣਾ ਫੀਡ ਕੋਈ ਨਹੀਂ ਪਾਉਂਦੇ ਜੀ। ਅਸੀਂ ਦਾਣਾ ਪਾਉਂਦੇ ਹਾਂ ਘਰ ਦਾ ਕਣਕ ਦਾ ਦਲਾ ਕੇ, ਥੋੜ੍ਹਾ ਜਿਹਾ ਮੋਟਾ ਦਲਾ ਲੈਂਦੇ ਹੁੰਦੇ ਬਸ ਆਪਾਂ ਆਟੇ ਨਾਲੋਂ, ਤੇ ਉਹੀ ਪਾਉਂਦੇ ਹਾਂ। ਤੇ ਫੀਡ ਆਪਾਂ ਕੋਈ ਵੀ ਆ ਜੇ, ਇਹ ਨਹੀਂ ਹੈਗੀ ਵੀ ਆਪਾਂ ਬੰਨ੍ਹਵੀਂ ਇੱਕੋ ਹੀ ਫੀਡ ਪਾਉਂਦੇ ਹਾਂ, ਇਹ ਨਹੀਂ ਹੈਗਾ ਜੀ। ਤੇ ਕੋਈ ਵੀ ਫੀਡ ਪਾ ਦਿੰਦੇ ਆਪਾਂ ਜਿਹੜੀ ਮਿਲਦੀ ਆ, ਅਸੀਂ ਸੁਸਾਇਟੀ 'ਚੋਂ ਵੀ ਲੈ ਆਉਣੇ ਹੁੰਦੇ ਆਗੇ। ਤੇ ਬਸ ਕੋਈ ਮਿਲ ਜੇ ਆਪਾਂ ਨੂੰ, ਹਰ ਇੱਕ ਫੀਡ ਪਾ ਦਿੰਦੇ ਆ, ਕੋਈ ਸਪੈਸ਼ਲ ਨਹੀਂ ਪਾਉਂਦੇ ਜੀ ਅਸੀਂ। ਬਸ ਇੱਕ ਸਾਡੇ ਮੱਕੀ ਬਹੁਤ ਆਮ ਹੋ ਜਾਂਦੀ ਹੈ ਅੱਜ ਕੱਲ੍ਹ ਆ ਕੇ। ਹੁਣ ਸਾਨੂੰ ਮਹੀਨਾ ਹੋ ਗਿਆ ਸੀਗਾ, ਵਧੀਆ ਕੱਚੀਆਂ ਛੱਲੀਆਂ ਵਾਲੀ ਮੱਕੀ ਪਾਉਂਦੇ ਅਸੀਂ, ਤੇ ਉਹਦੇ ਨਾਲ ਹੀ ਪਸ਼ੂਆਂ ਨੂੰ ਬਹੁਤ ਫਰਕ ਪੈਂਦਾ ਨਾ ਸਿਹਤ ਦਾ, ਤੇ ਪਸ਼ੂ ਰੱਜ ਕੇ ਖਾਂਦੇ ਆ। ਨਿਰੀ ਪਾਉਂਦੇ ਹਾਂ ਅਸੀਂ ਇਕੱਲੀ ਤੂੜੀ ਤੋਂ ਬਿਨਾਂ ਬਿਲਕੁਲ, ਤੇ ਉਹਦੇ ਨਾਲ ਪਸ਼ੂ ਰਾਜੀ ਹੋ ਜਾਂਦੇ ਨੇ। ਤੇ ਕੁਛ ਅਸੀਂ ਅਚਾਰ ਪਾਉਂਦੇ ਆਂਗੇ ਹਰ ਸਾਲ, ਮੱਕੀ ਦਾ ਅਚਾਰ ਜ਼ਰੂਰ ਪਾਉਂਦੇ ਹਾਂ ਅਸੀਂ, ਤੇ ਉਹਦੇ ਨਾਲ ਵੀ ਬਹੁਤ ਫਾਇਦਾ ਹੁੰਦਾ ਪਸ਼ੂਆਂ ਨੂੰ, ਵਧੀਆ ਰਾਜੀ ਰਹਿੰਦੇ ਨੇਗੇ। ਹੋਰ ਅਸੀਂ ਅਲੱਗ ਤੋਂ ਕੁਛ ਨਹੀਂ ਪਾਉਂਦੇ ਹੈਗੇ ਜੀ, ਬਸ ਆਪਣੀ ਨਵਾਉਣ ਧਵਾਉਣ ਦੀ ਸੇਵਾ ਵਧੀਆ ਹੈਗੀ ਪਸ਼ੂਆਂ ਨੂੰ। ਨਵਾਉਣ ਤੋਂ ਬਿਨਾਂ ਆਪਾਂ ਇੱਕ ਦਿਨ ਵੀ ਨਹੀਂ ਲੰਘਾਇਆ ਕਦੇ ਪਸ਼ੂਆਂ ਦਾ।
ਮੈਂ ਸਵੇਰੇ ਜ਼ਰੂਰ ਨਵ੍ਹਾਉਣੀ ਨਵ੍ਹਾਉਣੀ ਆ ਮੱਝਾਂ। ਜੇ ਆਪ ਕਰੇ ਹੋਣ ਤਾਂ ਆਪ, ਨਹੀਂ ਫਿਰ ਮੈਂ ਜ਼ਰੂਰ ਨਵ੍ਹਾਉਣੀ ਹੈਗੀ। ਐ ਨਹੀਂ ਹੈਗਾ ਵੀ ਚਲੋ ਉਹੀ ਨਵ੍ਹਾਉਣਗੇ, ਹੈ ਨਾ। ਅਸੀਂ ਮੱਝਾਂ ਨਹੀਂ ਨਵ੍ਹਾਏ ਬਿਨਾਂ ਰਹਿ ਸਕਦੇ, ਚਲ ਹੋਰ ਕੰਮ ਕੋਈ ਆਪਣਾ ਰਹਿ ਜੇ। ਸੇਵਾ ਨਾਲ ਹੀ ਦੁੱਧ ਦਿੰਦੇ ਆ ਜੀ ਪਸ਼ੂ। ਬਸ ਮੈਂ ਇਹੀ ਦੱਸਣਾ ਚਾਹੁੰਦੀ ਸੀਗੀ ਵੀ ਆਪਾਂ ਅਲੱਗ ਤੋਂ ਕੁਛ ਨਹੀਂ ਪਾਉਂਦੇ ਹੈਗੇ ਜੀ ਕੋਈ ਸਪੈਸ਼ਲ। ਕੋਈ ਵੀ ਫੀਡ ਹੋਵੇ ਆਪਾਂ ਪਾ ਦਿੰਦੇ ਹੁੰਦੇ ਆ। ਅਤੇ ਕਣਕ ਦਾ ਆਟਾ ਵੈਸੇ ਬਹੁਤ ਘੱਟ ਪਾਉਂਦੇ ਹਾਂ ਹੁਣ ਤਾਂ ਅਸੀਂ, ਕਿਉਂਕਿ ਹੁਣ ਹਰਾ ਆਮ ਆ ਬਹੁਤ, ਹਰਾ ਸਾਡੇ ਆਮ ਰਹਿੰਦਾ ਗਾ ਬਹੁਤ, ਤਾਂ ਕਰਕੇ ਸਾਨੂੰ ਦਾਣਾ ਲਾਉਣ ਦੀ ਵੀ ਘੱਟ ਲੋੜ ਪੈਂਦੀ ਆ। ਅਤੇ ਬਸ ਅਸੀਂ ਇਹੀ ਚੀਜ਼ ਪਾਉਂਦੇ ਹਾਂ ਜੀ, ਜ਼ਿਆਦਾ ਕੁਛ ਨਹੀਂ ਪਾਉਂਦੇ ਹੈਗੇ ਪਸ਼ੂਆਂ ਨੂੰ। ਦੁੱਧ ਵਧੀਆ ਦਿੰਦੇ ਆ ਜੀ ਸਾਡੇ ਪਸ਼ੂ, ਐ ਨਹੀਂ ਹੈਗਾ ਵੀ ਕੋਈ ਦੁੱਧ ਨਹੀਂ ਦਿੰਦੇ। ਗਰਮੀ ਬਹੁਤ ਹੈ ਜੀ। ਵੀਡੀਓ ਬਸ ਥੋੜ੍ਹੀ ਜਿਹੀ ਬਣਾਈ ਹੈ, ਸ਼ਾਮ ਨੂੰ ਮੈਂ ਬਣਾਉਣ ਲੱਗੀ ਸੀਗੀ ਰੋਟੀ ਅਤੇ ਮੈਂ ਤੱਕ ਕੇ ਹੁਣ ਨਾ ਸਿਲੰਡਰ ਬਾਹਰ ਕੱਢ ਲਿਆ ਆਪਣੇ ਰਸੋਈ 'ਚ। ਗਰਮੀ ਬਹੁਤ ਆ। ਜੇ ਮੈਂ ਰਸੋਈ 'ਚ ਪੱਖੀ ਲਾਉਂਦੀ ਆ ਨਾ, ਮੇਰਾ ਤਾਂ ਸਾਹ ਜਿਹਾ ਬੰਦ ਹੋਣ ਲੱਗ ਜਾਂਦਾ ਗਾ, ਐਂ ਲੱਗਦਾ ਵੀ ਬਾਹਰ ਪਤਾ ਨਹੀਂ ਕੀ ਰੌਲਾ ਜਿਹਾ ਪੈ ਗਿਆ। ਅਤੇ ਤਾਂ ਕਰਕੇ ਮੈਂ ਸਿਲੰਡਰ ਬਾਹਰ ਹੀ ਕੱਢ ਲਿਆ। ਚਲੋ ਹੁਣ ਸੌਖੀ ਰੋਟੀ ਬਣ ਜਾਂਦੀ ਹੈ ਜੀ।